ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਰਾਮਪੁਰੇ ਤੇ ਪ੍ਰੀਤ ਏਜੰਸੀ ਵਾਲਿਆਂ ਦੇ। ਤੇ ਪਹਿਲਾਂ ਵੀ ਆਪਣੀਆਂ ਵੀਡੀਓ ਆਈਆਂ ਸੀ ਤੇ ਹੁਣ ਇੱਕ ਨਵਾਂ ਟਰੈਕਟਰ ਲਾਂਚ ਕਰਤਾ ਤੇ ਸਾਰੀ ਬਾਈ ਨਾਲ ਗੱਲਬਾਤ ਕਰਾਂਗੇ ਕਿੰਨਾ ਲਈ ਲਾਂਚ ਕਰਿਆਗਾ, ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਠੀਕ ਹੈ ਬਾਈ ਜੀ, ਠੀਕ ਹੈ ਬਾਈ ਸੱਤੇ।
ਠੀਕ ਹੈ ਭਰਾਵਾ। ਹਾਂਜੀ ਜੀ,
ਤੇ ਸਭ ਤੋਂ ਪਹਿਲਾਂ ਬਾਈ ਜੀ ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ।
ਲੱਖ ਲੱਖ ਤੁਹਾਨੂੰ ਵਧਾਈਆਂ ਜੀ ਸਾਡੇ ਸਾਰੇ ਗਰੁੱਪ ਵੱਲੋਂ, ਗੁਰੂ ਕਾਸ਼ੀ ਟਰੈਕਟਰ ਵੱਲੋਂ ਜੀ, ਸਾਡੇ ਕਿਸਾਨ ਭਰਾਵਾਂ ਨੂੰ, ਦੋਸਤ ਮਿੱਤਰਾਂ ਨੂੰ ਜੀ, ਰਿਸ਼ਤੇਦਾਰਾਂ ਨੂੰ, ਨਾਭਾ ਗਰੁੱਪ ਦੇ ਐਮਡੀ ਗੁਰਪ੍ਰੀਤ ਜੀ, ਉਹਨਾਂ ਸਾਰੇ ਨੁਮਾਇੰਦਿਆਂ ਨੂੰ ਸਾਡੇ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਆਪਾਂ ਹੁਣ ਕਿਸਾਨਾਂ ਵਾਸਤੇ, ਛੋਟੇ ਕਿਸਾਨ ਲਾ ਲਓ ਚਾਹੇ ਭੱਠੇ ਵਾਲੇ ਲਾ ਲਓ, ਠੀਕ ਆ, ਪੁਰਾਣਾ ਟਰੈਕਟਰ ਖਰੀਦਣ ਜਾ ਰਹੇ ਸੀਗੇ, ਠੀਕ ਹੈ ਜੀ, ਤੇ ਉਹਨਾਂ ਵਾਸਤੇ ਨਵਾਂ ਟਰੈਕਟਰ ਲਾਂਚ ਕਰਤਾ ਘੱਟ ਕੀਮਤ ਦਾ।
ਹਾਂਜੀ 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 ਸਾਡੀ ਕੰਪਨੀ ਗੁਰਪ੍ਰੀਤ ਨੇ ਪੂਰੀ ਮਿਹਨਤ ਸਦਕਾ ਜੀ ਸਾਨੂੰ ਟਰੈਕਟਰ ਉਹਨਾਂ ਨੇ ਛੋਟਾ ਲਾਂਚ ਕਰਕੇ ਦਿੱਤਾ ਜੀ।
ਠੀਕ ਹੈ ਜੀ, ਹਾਂਜੀ,
ਇਹ ਭੱਠਿਆਂ ਵਾਲਿਆਂ ਵਾਸਤੇ, ਛੋਟੇ ਕਿਸਾਨਾਂ ਵਾਸਤੇ, ਜਿਹੜੇ ਵੱਡੇ ਕਿਸਾਨ ਆ ਉਹਨਾਂ ਨਾਲ ਛੋਟਾ ਟਰੈਕਟਰ ਵੀ ਨਾਲ ਰੱਖ ਸਕਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਚੌਂਤੀ ਉਣੰਜਾ ਟਰੈਕਟਰ ਉਹਨਾਂ ਨੇ ਲਾਂਚ ਕੀਤਾ ਜੀ।
ਲੈ ਵੀ ਚੌਂਤੀ ਉਣੰਜਾ ਲਾਂਚ ਕੀਤਾਗਾ।
ਹਾਂਜੀ,
ਤੇ ਕਿੰਨੇ ਟੂ ਸਪੀਡ ਚ ਆ ਜਾਂਦਾ ਬਾਈ ਜੀ ਇਹ?
ਇਹ ਟੂ ਸਪੀਡ ਆ ਜੀ, ਪੈਂਤੀ ਪਾਵਰ ਦਾ ਜੀ, ਇਹ ਪੈਂਤੀ ਹਾਰਸ ਪਾਵਰ ਆਊਗਾ ਜੀ, ਪਾਵਰ ਸਟੀਅਰਿੰਗ ਆਊਗਾ ਜੀ।
ਠੀਕ ਹੈ ਜੀ, ਪੈਂਤੀ ਹਾਰਸ ਪਾਵਰ ਦਾ। ਠੀਕ ਹੈ ਜੀ। ਲੈ ਵੀ ਪਾਵਰ ਸਟੀਅਰਿੰਗ ਚ ਆ ਜਾਊਗਾ।
ਹਾਂਜੀ ਹਾਂ, ਸਟੀਅਰਿੰਗ ਵੀ ਦੇਖ ਲਓ ਸੀ ਪਹਿਲੇ ਪਾਵਰ ਪਹਿਲੇ ਵੈਸੇ।
ਤੇ ਲੈ ਵੀ ਪਾਵਰ ਸਟੀਅਰਿੰਗ ਚ ਹੈਗਾ, ਪੈਂਤੀ ਹਾਰਸ ਪਾਵਰ ਚ ਆ ਗਿਆ ਜੀ।
ਹਾਂਜੀ, ਪੈਂਤੀ ਹਾਰਸ ਪਾਵਰ ਦਾ ਟਰੈਕਟਰ ਹੈ ਜੀ ਸਾਡਾ ਇਹ।
ਠੀਕ ਹੈ ਜੀ,
ਬਹੁਤ ਵਧੀਆ ਟਰੈਕਟਰ ਹੈ ਜੀ, ਤੇਲ ਦੀ ਖਪਤ ਬਹੁਤ ਘੱਟ ਹੈ ਜੀ ਇਹਦੀ, ਪੂਰੀ ਵਧੀਆ ਐਵਰੇਜ ਦਿੰਦਾ ਜੀ।
ਠੀਕ ਹੈ ਜੀ। ਐਵਰੇਜ ਪੂਰੀ ਵਧੀਆ ਦਿੰਦਾ ਗਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਕਹਿੰਦੇ ਰਹਿੰਦੇ ਸੀਗੇ ਨਾ ਵੀ ਫੋਰ ਬਾਈ ਫੋਰ ਲਾਂਚ ਕਰਿਆ ਸੀਗਾ, ਠੀਕ ਹੈ ਜੀ, ਤੇ ਰਿਜ਼ਲਟ ਆਇਆ ਪੂਰਾ ਵਧੀਆ।
ਹਾਂਜੀ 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 ਪੂਰਾ ਵਧੀਆ ਰਿਜ਼ਲਟ ਹੈ ਜੀ। ਸੱਠ ਹਜ਼ਾਰ ਦਾ ਪਪੂਲਰ ਟਰੈਕਟਰ ਪੂਰਾ ਜੀ।
ਠੀਕ ਹੈ ਜੀ,
ਇਹ ਸਾਡਾ ਹੁਣ ਨਵੇਂ ਸਾਲ ਤੇ ਦਿੱਤਾ ਟਰੈਕਟਰ ਸਾਨੂੰ ਉਹਨਾਂ ਨੇ ਬਣਾ ਕੇ ਸਪੈਸ਼ਲ ਵਧੀਆ।
ਠੀਕ ਹੈ ਜੀ। ਤੇ ਬਾਕੀ ਫੀਚਰਾਂ ਦੀ ਗੱਲ ਕਰੀਏ ਡਿਸਟ੍ਰੀਬਿਊਟਰ ਵਗੈਰਾ ਦੀ।
ਡਿਸਟ੍ਰੀਬਿਊਟਰ ਦੇ ਕੋਈ ਜ਼ਰੂਰਤ ਨਹੀਂ ਪੈਂਦੀ, ਇਹ ਪਾਈਪ ਲਾਈ ਵੀ ਕੰਪਨੀ ਨੇ, ਟਰਾਲੀ ਵਾਸਤੇ ਕੋਈ ਜ਼ਰੂਰਤ ਨਹੀਂ ਇਹਨੂੰ ਡਿਸਟ੍ਰੀਬਿਊਟਰ ਲਾਉਣ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇਲ ਬ੍ਰੇਕਾਂ 'ਚ ਆ ਜੀ ਇਹ।
ਤੇਲ ਬ੍ਰੇਕਾਂ ਚ ਹੈਗਾ।
ਹਾਂਜੀ ਹਾਂਜੀ
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿਹੜੇ ਟਾਇਰਾਂ ਚ ਆ ਜਾਂਦਾ ਜੀ ਇਹ?
ਇਹ ਬਾਰਾਂ ਚਾਰ ਅਠਾਈ ਦੇ ਟਾਇਰ ਹੋਣਗੇ ਜੀ।
ਠੀਕ ਹੈ ਜੀ, ਬੀ ਕੇ ਸੀ ਕੰਪਨੀ ਦੇ।
ਜੇ ਹਾਂਜੀ ਹਾਂ, ਜੇ ਆਪਾਂ ਤੇਰਾਂ ਦੇ ਪਾਉਣਾ, ਐਕਸਟਰਾ ਦਸ ਹਜ਼ਾਰ ਰੁਪਏ ਦਾ ਖਰਚਾ ਹੋਰ ਆ।
ਠੀਕ ਠੀਕ ਹੈ ਜੀ, ਦਸ ਹਜ਼ਾਰ ਰੁਪਇਆ ਐਕਸਟਰਾ ਖਰਚਾ ਆ ਜਾਂਦਾ ਗਾ। ਤੇ ਬਾਕੀ ਪਲੇਟਫਾਰਮ ਦੀ ਗੱਲ ਕਰੀਏ, ਇਹ ਵੀ ਉਹਨਾਂ ਵਾਂਗੂ ਪਲੇਟਫਾਰਮ ਉਹਨਾਂ ਦਾ ਨਾ ਇੱਕ ਹੁੰਦਾ।
ਹਾਂਜੀ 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 ਉਹਨਾਂ ਖੁੱਲਾ ਬਣਾਤਾ ਜੀ।
ਠੀਕ ਹੈ ਜੀ।
ਹਾਂ, ਸਟੀਅਰਿੰਗ ਵੀਲ ਦੇਖੋ ਜੀ, ਬਹੁਤ ਵਧੀਆ ਜੀ।
ਲਓ ਜੀ, ਸਟੀਅਰਿੰਗ ਵੀਲ ਵੀ ਪੂਰਾ ਵਧੀਆ ਗਾ। ਜਿਵੇਂ ਆਪਾਂ ਕਹਦੇ ਘੱਟ ਹਾਰਸ ਪਾਵਰ ਦਾ ਤੇ ਘੱਟ ਕੀਮਤ ਦਾ, ਤੇ ਜਿਹੜੇ ਵੀਰ ਕਹਿੰਦੇ ਨੇ ਕਿ ਹਾਂ ਆਪਾਂ ਨਵਾਂ ਟਰੈਕਟਰ ਲੈਣਾ, ਹੁਣ ਤਾਂ ਲੋੜ ਹੀ ਨਹੀਂ ਹੈ ਨਾ ਜੀ।
ਹਾਂਜੀ,
ਤੇ ਬਾਕੀ
ਮੀਟਰ ਮੀਟਰ ਦੇਖੋ ਜੀ, ਮੀਟਰ ਬਹੁਤ ਵਧੀਆ ਲੱਗਿਆ ਜੀ ਟਰੈਕਟਰ ਦੇ।
ਲੈ ਬਾਈ ਮੀਟਰ ਵੀ ਚੈੱਕ ਕਰ ਲਓ।
ਹਾਂਜੀ, ਸੀਟ ਦੇਖੋ ਜੀ, ਸੀਟ ਸੂਟ ਟਰੈਕਟਰ ਦੀ ਬਹੁਤ ਵਧੀਆ ਲਾਈ ਹੈ ਇਹਦੀ।
ਤੇ ਸਰਵਿਸ ਵਗੈਰਾ ਦੀ ਬਾਕੀ ਗੱਲ ਕਰੀਏ, ਲੈ ਬਾਈ, ਤੇ ਗਾਹਾਂ ਪਿਛਾਂ ਵੀ ਹੁੰਦੀ ਹੈ ਬਾਈ, ਐਡਜਸਟੇਬਲ ਆ ਗਈ।
ਹਾਂਜੀ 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 ਐਡਜਸਟੇਬਲ ਹੈ ਜੀ। ਹਾਂਜੀ ਹਾਂਜੀ, ਗਾਂਹ ਪਿਛਾਂਹ ਵੀ ਉੱਪਰ ਨੀਚੇ ਵੀ ਹੁੰਦੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ,
ਇਹਦਾ ਬਾਕੀ ਫੀਚਰ ਹੋ ਗਿਆ ਨਾ, ਆਪਾਂ ਇੰਜਨ ਬਾਰੇ ਗੱਲ ਕਰ ਲੈਣੇ ਨੇ।
ਬਹੁਤ ਵਧੀਆ ਇੰਜਨ ਹੈ। ਹਾਂਜੀ,
ਲੈ ਬਾਈ ਜੀ, ਇੰਜਨ ਦਿਖਾ ਦਾਂਗੇ ਤੁਹਾਨੂੰ ਵੀ ਕੀ ਨਵਾਂ ਕੀ ਫੀਚਰ ਪਾਇਆਗਾ। ਖੋਲੇ ਬਾਈ ਜੀ।
ਖੋਲੋ।
ਤੇ ਪਹਿਲਾਂ ਤਾਂ ਬੈਟਰੀ ਦੇਖ ਲਈ ਨਾ ਆਪਾਂ, ਸਾਈਡ ਤੇ ਪਹਿਲਾਂ ਹੁੰਦੀ ਸੀਗੀ ਤੇ ਮੂਹਰੇ ਐਡਜਸਟ ਕਰਤੀ।
ਹਾਂਜੀ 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 ਰੇਡੀਏਟਰ ਬਹੁਤ ਵੱਡਾ ਲਾਇਆ ਜੀ।
ਰੇਡੀਏਟਰ ਵੀ ਵੱਡਾ ਲਾਇਆਗਾ ਤੇ ਜਿਵੇਂ ਕਹਦੀਏ ਖੁੱਲਾ ਸਾਹ ਆਉਣਾ ਨਾ।
ਹਾਂਜੀ ਹਾਂਜੀ ਖੁੱਲਾ, ਹਾਂਜੀ, ਖੁੱਲਾ ਸਾਹਣ ਹੈ, ਕੋਈ ਗਰਮ ਦੀ ਸ਼ਿਕਾਇਤ ਨਹੀਂ ਜੀ।
ਠੀਕ ਆ ਜੀ। ਤੇ ਬਾਕੀ ਤੁਸੀਂ ਤਿੰਨ ਸਿਲੰਡਰ ਚ ਆ ਗਿਆ ਜੀ।
ਹਾਂਜੀ ਹਾਂਜੀ ਤਿੰਨ ਸਿਲੰਡਰ ਚ ਆ ਗਿਆ ਜੀ।
ਠੀਕ ਆ ਜੀ, ਤਿੰਨ ਸਿਲੰਡਰ ਚ ਆ ਗਿਆ। ਤੇ ਬਾਕੀ ਸਰਵਿਸ ਵਗੈਰਾ ਵੀ ਪੂਰੀ ਓਕੇ ਆ।
ਹਾਂਜੀ, ਬਾਕੀ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਟਰੈਕਟਰ ਜੀ ਅਸੀਂ।
ਲੈ ਵੀ ਸਟਾਰਟ ਕਰਕੇ ਵੀ ਦਿਖਾ ਦੇਣਗੇ। ਤੇ ਪੀਟੀਓ ਸਾਫਟ ਦੀ ਜੇ ਆਪਾਂ ਗੱਲ ਕਰੀਏ ਜੀ, ਪੀਟੀਓ ਸਾਫਟ ਦੀ।
ਹਾਂਜੀ, ਪੀਟੋ ਸ਼ਾਰਟ ਦਾ ਸੇਮ ਹੀ ਆਉਂਦੀ ਬਸ ਉਹ ਵੀ।
ਠੀਕ ਆ ਜੀ, ਸੇਮ ਹੀ ਆ ਗਈ।
ਹਾਂਜੀ ਹਾਂਜੀ ਪੰਜ ਸੌ ਚਾਲੀ ਚੱਕਰ,
ਠੀਕ ਆ ਜੀ। ਬਾਜ ਬੂਜ ਵੀ ਪੂਰੀ ਓਕੇ ਆ ਨਾ ਜੀ।
ਪੂਰੀ ਪੂਰੀ ਪਿਆਰੀ ਆਵਾਜ਼ ਆ ਜੀ।
ਲੈ ਵੀ ਤਿਆਰ ਸੱਠ, ਜਿਵੇਂ ਸੱਠ ਉਣੰਜਾ ਤਿਆਰ ਕਰਿਆ ਸੀਗਾ ਉਦਾਂ ਦੀ ਆਵਾਜ਼ ਆ ਗਈ। ਤੇ ਚੈੱਕ ਕਰ ਲਓ ਬਾਈ ਟਰੈਕਟਰ ਦੇ।
ਲਾ ਦੋ ਲੈ।
ਲੈ ਵੀ
ਕਟਾਈ ਦੇਖੋ ਜੀ, ਕਟਾਈ ਟਰੈਕਟਰ ਦੀ ਬਹੁਤ ਰੈਡੀ ਆ ਜੀ, ਕਟਾਈ ਦੇਖੋ।
ਲੈ ਵੀ ਮੈਂ ਕਟਾਈ ਕਰਕੇ ਕਰੇ ਮੜੀ ਦੇਖੀ ਆਪਾਂ। ਲੈ ਵੀ ਬਾਕੀ ਤੁਹਾਨੂੰ ਕਟਾਈ ਵੀ ਦਿਖਾ ਦੇਣਗੇ। ਅਸਲੀ ਜਿਵੇਂ ਆਪਾਂ ਕਰੀਏ ਇਹ ਆ ਪਾਵਰ ਸਟੀਅਰਿੰਗ ਹੈ ਨਾ ਜੀ,
ਹਾਂ ਜੀ ਹਾਂ, ਕਟਾਈ ਬਹੁਤ ਹੈ ਜੀ, ਰਿਆਲਾ ਬਹੁਤ ਜ਼ਿਆਦਾ ਜੀ।
ਪੂਰਾ ਫੁੱਲ ਰਹਿਣਾ ਹੈਗਾ।
ਹਾਂਜੀ ਹਾਂਜੀ
ਤੇ ਬਾਕੀ ਜਦੋਂ ਆਪਾਂ ਡੈਮੋ ਲਾਈ ਤੁਹਾਨੂੰ ਡੈਮੋ ਵੀ ਜ਼ਰੂਰ ਦਿਖਾਵਾਂਗੇ। ਬਾਕੀ ਹੁਣ ਜਿਹੜਾ ਨਵਾਂ ਤਿਆਰ ਕਰਾਂਗੇ ਇਹ ਪਿਕਚਰ ਤੁਸੀਂ ਚੈੱਕ ਜ਼ਰੂਰ ਕਰ ਲਓ। ਚਲੋ ਬਈ ਬੰਦ ਕਰ ਦਿਓ ਬਾਈ ਜੀ।
ਬੰਦ ਕਰ ਦਿਓ।
ਠੀਕ ਹੈ ਜੀ। ਤੇ ਇਹ ਦੋਨੇ ਸੇਮ ਚ ਹੀ ਹੈਗੇ ਜੀ।
ਸੇਮ ਚ ਆ ਜੀ।
ਠੀਕ ਹੈ ਜੀ,
ਬਾਕੀ ਕੀਮਤ ਦੀ ਆਪਾਂ ਗੱਲ ਕਰਦੇ ਹਾਂ ਜੀ। ਇਹ ਜਿਹੜਾ ਸਾਡਾ ਟਰੈਕਟਰ ਬਣਾਇਆ ਕੰਪਨੀ ਨੇ ਜੀ, ਇਹ ਚਾਰ ਲੱਖ ਤੇ ਅੱਸੀ ਹਜ਼ਾਰ ਦੇ ਸਿਰਫ ਜੀ ਇਹ।
ਠੀਕ ਹੈ ਜੀ। ਹਾਂਜੀ, ਪੁਰਾਣਾ ਤਾਂ ਨਹੀਂ ਹੈਗਾ ਜੀ? ਤਾਂ ਹੀ ਹੋ ਗਿਆ ਨਵਾਂ
ਨਹੀਂ ਜੀ, ਨਵਾਂ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਚੌਵੀ ਦੇ
ਚੌਵੀ ਦੇ ਮਾਰਕੇ
ਦੋ ਹਜ਼ਾਰ ਚੌਵੀ।
ਚੌਵੀ ਦੇ ਮਾਰਕ ਹੈ ਜੀ। ਆਹ ਦੇਖੋ ਪਲੇਟ ਦੇਖ ਲਓ ਜੀ, ਇੱਧਰ ਦੇਖ ਲਓ,
ਲੈ ਬਈ ਦੋ ਹਜ਼ਾਰ ਚੌਵੀ ਦੇ ਮਾਰਕ ਹੈਗੇ ਨਵਾਂ।
ਚੌਵੀ ਦੀ ਪਲੇਟ ਹੈ ਜੀ।
ਜੇ ਆਪਾਂ ਨਗਦ ਲਈਏ, ਨਗਦ ਨਗਦ ਕਿੰਨੇ ਦਾ ਕਹੀਏ?
ਇਹ ਚਾਰ ਲੱਖ ਅੱਸੀ ਹਜ਼ਾਰ ਦਾ ਸਿਰਫ ਜੀ।
ਠੀਕ ਹੈ ਜੀ, ਚਾਰ ਲੱਖ ਅੱਸੀ ਹਜ਼ਾਰ।
ਹਾਂਜੀ ਅੱਸੀ ਹਜ਼ਾਰ ਦਾ। ਹਾਂਜੀ ਹਾਂਜੀ ਹੋਰਾਂ ਹੋਰਾਂ ਕੰਪਨੀਆਂ ਕੰਪੈਰੀਜ਼ਨ ਕਰੀਏ ਜੀ, ਛੇ ਲੱਖ ਤੋਂ ਸਟਾਰਟ ਹੋ ਜਾਂਦਾ ਜੀ ਇੰਨੀ ਪਾਵਰ ਦਾ ਜੀ, ਸਾਢੇ ਸੱਤ ਲੱਖ ਤੱਕ ਵਗ ਜਾਂਦਾ ਜੀ।
ਠੀਕ ਹੈ ਜੀ। ਜੇ ਆਪਾਂ ਲੋਨ ਵਗੈਰਾ। ਠੀਕ ਹੈ ਜੀ, ਠੀਕ ਹੈ ਜੀ, ਇੰਨੀ ਪਾਵਰ ਦਾ। ਠੀਕ ਹੈ ਜੀ।
ਸਮਾਨ ਸਾਰਾ ਸੇਮ ਹੀ ਲੱਗਿਆ ਜੀ, ਉਹੀ ਪੰਪ ਲੱਗਿਆ।
ਜਿਵੇਂ ਉਹੀ ਪਹਿਲਾਂ ਵਾਲੀ ਗੱਲ ਨਾ ਹੋਵੇ ਜੀ, ਜਿਵੇਂ ਆਪਾਂ ਫੋਰ ਬਾਈ ਫੋਰ ਦਿੱਤਾ ਸੀਗਾ ਸੁਪਨਾ ਸੱਚ ਕਰਨ ਵਾਲਾ।
ਹਾਂਜੀ ਹਾਂ ਹਾਂਜੀ ਹਾਂਜੀ ਸੋਨਾ ਸੱਤ ਕਰਨ ਵਾਲਾ ਜੀ। ਹਾਂ, ਪੂਰਾ ਸਾਡਾ ਟਰੈਕਟਰ ਪਪੂਲਰ ਹੋਇਆ ਜੀ ਸੱਤ ਉਣੰਜਾ, ਬਹੁਤ ਸੇਲ ਹੋਇਆ ਜੀ, ਤੇ ਰੱਬ ਕਿਰਪਾ ਕਰੂ ਹੁਣ ਇਹ ਤੇ ਵੀ ਮਿਹਰਬਾਨ ਹੋਊਗਾ ਜੀ।
ਠੀਕ ਹੈ ਜੀ। ਜਿਹੜੇ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਜਿਹੜੇ ਵੀਰ ਬਾਈ ਜੀ ਘੱਟ ਕੀਮਤ ਦਾ, ਠੀਕ ਹੈ, ਛੋਟੇ ਜ਼ਿਮੀਦਾਰ ਤੇ ਜਾਂ ਆਪਣੇ ਜਿਵੇਂ ਲਾ ਕੇ ਚੱਲੋ ਭੱਠੇ ਵਾਲੇ ਵੀਰ, ਤੇ ਘੱਟ ਖਰਚੇ ਦਾ ਘੱਟ ਤੇਲ ਖਾਣ ਵਾਲਾ ਟਰੈਕਟਰ ਖਰੀਦਣਾ ਚਾਹੁੰਦੇ ਨੇਗੇ, ਤਾਂ ਸਕਰੀਨ ਉੱਪਰ ਨੰਬਰ ਵੀ ਹੈ ਬਾਈ ਦਾ, ਕੰਟੈਕਟ ਕਰ ਸਕਦੇ ਹੋਗੇ।
ਪੱਠਾਂ ਵਾਲੇ
ਜੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਜੀ ਆਪਣੇ ਕੋਲ?
ਪੂਰੀ ਸੁਵਿਧਾ ਜੀ। ਹਾਂਜੀ, ਨੱਬੇ ਪਰਸੈਂਟ ਲੋਨ ਹੋ ਜਾਊਗਾ ਜੀ।
ਨੱਬੇ ਪਰਸੈਂਟ ਲੋਨ ਹੋ ਜਾਊਗਾ,
ਹਾਂਜੀ ਹਾਂ, ਵਿੱਚ ਜੀ ਪੁਰਾਣਾ ਟਰੈਕਟਰ ਉਹ ਵੀ ਐਕਸਚੇਂਜ ਹੋ ਜਾਊਗਾ, ਉਹ ਐਕਸਚੇਂਜ।
ਉਹ ਵੀ ਐਕਸਚੇਂਜ ਹੋ ਜਾਊਗਾ।
ਹਾਂਜੀ ਹਾਂਜੀ ਹਾਂ,
ਠੀਕ ਹੈ ਜੀ। ਹੁਣ ਤੁਹਾਨੂੰ ਪੁਰਾਣਾ ਟਰੈਕਟਰ ਵੇਚਣ ਦੀ ਜ਼ਰੂਰਤ ਨਹੀਂ ਹੈਗੀ ਵੀ ਪਹਿਲਾਂ ਉਹ ਟਰੈਕਟਰ ਵੇਚਾਂਗੇ ਫਿਰ ਨਵਾਂ ਖਰੀਦਾਂਗੇ।
ਪੁਰਾਣਾ ਟਰੈਕਟਰ ਕੋਈ ਲਿਆਓ ਜੀ, ਪੈਸੇ ਲਿਆਉਣ ਦੀ ਜ਼ਰੂਰਤ ਵੀ ਨਹੀਂ ਉਹਨਾਂ ਨਾਲ।
ਹਾਂਜੀ, ਪੈਸੇ ਲਿਆਉਣ ਦੀ ਜ਼ਰੂਰਤ ਵੀ ਨਹੀਂ ਹੈਗੀ।
ਹਾਂਜੀ ਹਾਂ, ਆਪੇ।
ਜਿਵੇਂ ਆਪਾਂ ਕਹੀਏ ਫਾਈਲ ਖਰਚਾ ਉਹਦੇ ਵਿੱਚ ਹੀ ਕੱਟ ਲੈਂਦੇ ਹਾਂ।
ਹਾਂਜੀ ਹਾਂਜੀ, ਸਾਰਾ ਕੁਝ ਵਿੱਚ ਕਰਦੇ ਆ ਜੀ। ਹਾਂਜੀ ਹਾਂਜੀ, ਉਹ ਘੱਟ ਵੱਧ ਹੋਈ ਜਾਂਦੇ ਰੁਪਈਆ ਦਾ ਹੋਊਗਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ। ਜਿਵੇਂ ਆਪਾਂ ਕਹਤੇ ਤੇ ਨੱਬੇ ਪਰਸੈਂਟ ਲੋਨ ਹੋ ਜਾਊਗਾ, ਬਾਕੀ ਸਿਬਲ ਤੇ ਡਿਪੈਂਡ ਹੋ ਜਾਣਾ।
ਹਾਂਜੀ ਹਾਂਜੀ ਹਾਂ, ਬਾਕੀ ਸਿਬਲ ਤੇ ਡਿਪੈਂਡ ਹੈ, ਸਿਬਲ ਸਹੀ ਹੋਵੇ ਜੀ।
ਸਿਬਲ ਸਹੀ। ਤੇ ਬਾਕੀ ਆਪਾਂ ਲੋਕੇਸ਼ਨ ਦੱਸ ਦਈਏ ਸਹੀ ਕਿੱਥੇ ਖੜਾ ਜੀ।
ਹਾਂਜੀ ਹਾਂਜੀ, ਇਹ ਆਪਣਾ ਅਸੀਂ ਹੁਣ ਖੜਾ ਜੀ ਰਾਮਪੁਰਾ ਕੋਲ ਜੀ, ਰਾਮਪੁਰਾ।
ਰਾਮਪੁਰਾ ਫੂਲ।
ਹਾਂਜੀ ਹਾਂ, ਆਪਣਾ ਨੂੰ ਬਠਿੰਡਾ ਰਾਮਪੁਰਾ ਤਲਵੰਡੀ ਸਾਬੋ ਆਪਣੇ ਕੋਲ ਹੈ ਜੀ।
ਠੀਕ ਹੈ ਜੀ, ਨੇੜੇ ਆਪਣੇ। ਠੀਕ ਠੀਕ ਹੈ ਬਾਈ ਜੀ,
ਹਾਂਜੀ, ਬਠਿੰਡਾ ਸਾਡੀ I T I ਚੌਂਕ ਹੈ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਜਾਣਕਾਰੀ ਲੈ ਕੇ ਬਹੁਤ ਵਧੀਆ ਧੰਨਵਾਦ ਲੱਗਿਆ।
ਹਾਂਜੀ ਹਾਂ, ਓਕੇ, Thank you.
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ, ਤੇ ਜੇ ਵੀਡੀਓ 'ਚ ਕੋਈ ਘਾਟ ਹੁੰਦੀ ਹੈ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਧੰਨਵਾਦ।